ਆ ਮੇਰਾ ਸਾਰਾ ਪਰਿਵਾਰ ਆ ਪਾਜੀ ਕੀ ਨਾਮ ਹੈ ਜੀ ਮੇਰਾ ਨਾਮ ਗੁਰਮਤ ਸਿੰਘ ਹੈ ਪਾਜੀ ਹਾਂ ਜੀ ਕੀ ਹੋਇਆ ਬਾ ਕੀ ਹੋਇਆ ਉਹ ਟੈਂਕਰ ਫਟ ਗਿਆ ਗੈਸ ਆ ਪਾਜੀ ਸਾਡੇ ਘਰਾਂ ਦੇ ਤੂਲ ਅੱਛਾ ਜੀ ਸਾਡੇ ਸਾਰੇ ਮੜਿਆ ਅੱਦ ਨੂੰ ਆਗ ਲੱਗ ਗਿਆ ਭਾਜੀ ਤੇ ਮੇਰਾ ਨਾਂ ਪ੍ਰੋਮੋਸ਼ਨ ਨੇ ਸਾਨੂੰ ਆਫਰ ਆ ਉਹ ਕਿੰਨੇ ਬੰਦੇ ਆ ਮੇਰੇ ਛੇ ਪੁੱਤ ਹੈ ਸੇ ਪਰਿਵਾਰ ਆ ਇੱਥੇ ਆ ਲਿਖਿਆ 6 6 ਘਰ 6 ਮੇਰੀ ਨੂੰਹ ਮੇਰਾ ਪੁੱਤ ਮੇਰੇ ਪੋਤੇ ਆ ਮੇਰੀ ਧੀ ਆ ਮੇਰੀ ਘਰ ਵਾਲੀ ਆ ਮੈਂ ਆ ਮੇਰਾ ਸਿਰਫ ਪੁੱਤ ਬਚਿਆ ਮੜਾ ਉਹਨੂੰ ਵੀ ਅੱਜ ਲੱਗ ਗਈ ਉਹ ਭਾਜੀ ਕਿੰਨੇ ਬੰਦੇ ਆ ਹੋਰ ਉਧਰ ਪੰਮ ਸੇ ਪੰਮ 50 60 ਆਦਮੀ ਉਹ ਅਗਲ ਕਿਉ ਆ ਅੱਜ ਇੱਥੇ ਹੋਣਾ ਸਾਰੇ 50 60 ਜਣਿਆਂ ਨੇ ਉਹ ਅਸੀਂ ਪਹਿਲਾਂ ਆ ਗਏ ਸਾਨੂੰ ਗੱਡੀ ਤੁਸੀਂ ਮੌਕੇ ਤੇ ਪਹੁੰਚੇ ਹੋ ਕੀ ਸਥਿਤੀ ਹੈ ਜੀ ਹੁਣ ਜੀ ਹਾਲਾਤ ਇਹ ਤਾਂ ਦੇਖੀ ਕਿ ਕੋਈ ਬਿਆਨ ਨਹੀਂ ਕੀਤਾ ਜਾ ਸਕਦਾ ਬੜਾ ਦੁਖਦਾਈ ਬੜਾ ਦਰਦਨਾਕ ਹਾਦਸਾ ਵਾਪਰ ਘੱਟੀ ਹੈਗੀ ਤੇ ਉਜਤੇ ਤੇ ਸਾਰੀ ਟੀਮਾਂ ਪਹੁੰਚੀ ਨਾ ਸੀ ਕੋਈ ਪਹੁੰਚੀ ਤੇ ਚੁੱਚੀ ਥਿਰਨ ਲੱਗਦਾ ਕਿ ਲੋਕ ਅਜੰਦਰ ਰਹਿਸ਼ ਵਿੱਚ ਆ ਗਏ ਅਸੀਂ ਟ੍ਰਾਂਸਫਰ ਕਰ ਰਹੇ ਹਾਂ ਸਿਓ ਹਸਪੀਟਲ ਸਿਓ ਹਸਪੀਟਲ ਲਈ ਕਾਫੀ ਅਸੀਂ ਕਰਦੇ ਪਰ ਜਿੰਤੀ ਸਾਡੇ ਕੋਲ ਹੈ ਨਹੀਂ ਕਿੰਨੇ ਕੁ ਹੋ ਗਏ ਨੇ ਪਰ ਇਹ ਹੈ ਕਿ ਇੱਕ ਟੈਂਕਰ ਤੇ ਵਜਾ ਨਾਲ ਹੀ ਕਹਿੰਦੇ ਜੋ ਕਹਿ ਰਹੇ ਲੋਕ ਇਹ ਮੋੜਨ ਲੱਗੀ ਕੋ ਗੱਡੀ ਵਿੱਚ ਵੱਜੀ ਆ ਕਿ ਉਹਨਾਂ ਐਕਸੀਡੈਂਟ ਹੋਇਆ ਤੇ ਉਹਦੇ ਕਰਕੇ ਜਿਹੜਾ ਬਲਾਸ ਹੋਇਆ ਬਹੁਤ ਵੱਡਾ ਬਲਾਸ ਹੋਇਆ ਉਹੀ ਜਿਹੜੀ ਗੈਸ ਲੀਕ ਹੋਈ ਸਾਰੇ ਪਾਸੇ ਕੀਨਦੇ ਦੁਕਾਨਾਂ ਨੂੰ ਜਾਂ ਕਿਤੇ ਵੀ ਰਹਿਸ਼ ਜਿੱਥੇ ਵੀ ਉਥੇ ਆਗ ਕਿ ਫੈਲ ਗਈ ਹੈਗੀ ਆ ਤੇ ਸਾਰੀ ਟੀਮਾਂ ਅਸੀਂ ਖੁਦ ਪਹੁੰਚੇ ਆ ਤੇ ਮੌਕੇ ਦਾ ਜ਼ਾਇਜ਼ਾ ਲੈ ਰਹੇ ਹੈਗੇ ਆ ਆ ਤੇ ਜੋ ਬੈਸਟ ਪੋਸਿਬਲ ਅਸੀਂ ਆਪਣੇ ਵੱਲੋਂ ਅਸੀਂ ਆਪਾਂ ਕਰ ਰਹੇ ਹੈਗੇ ਆ ਤੇ ਲੋਕਾਂ 'ਚ ਵੀ ਬੜੀ ਦਹਿਸ਼ਤ ਹੈ ਜਿਹੜੇ ਲੋਕ ਇੱਥੇ ਆਲੇ ਦੋਲੇ ਰਹਿੰਦੇ ਸੀ ਉਹ ਵੀ ਤਕਰੀਬਨ ਏਰੀਆ ਛੱਡ ਕੇ ਹੋਲੀ ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਪਿੱਛੇ ਚੱਲ ਗਏ ਨੇ ਏਰੀਆ ਚੱਲ ਗਏ ਨੇ ਤੇ ਉੱਥੇ ਵੀ ਜਾ ਕੇ ਉਹਨਾਂ ਨੂੰ ਅਸੀਂ ਦੱਸ ਦੇ ਆ ਸੰਭੇਲਾਂ ਲਾਂਦ ਕਿ ਤੁਸੀਂ ਨਿਸ਼ਚਿੰਤ ਰਹੋ ते बाज मैं हॉस्पिटल भी जा के मैं सारे कुछ। मेरा भी ना तीखे लोग जो इंजर्ड हो चुके हैं कुछ पता चला है। विद्या? नहीं अभी ऐसा मैं कुछ नहीं कह मेरे को नंबर नहीं बता सकते आप तो। नहीं ऐसा कुछ नहीं है। वहाँ जिन्हें कहा जा रहा है कि पांच तो सब क्या स्वीकार हो ये तो ऐसे भी ये अर्दास करते ਕੋਈ ਅਧਿਕਤੂਰ ਦੀ ਜਾਣਕਾਰੀ ਕਰਕੇ ਅਸੀਂ ਮੈਂ ਹਸਪੀਟਲ ਜਾ ਕੇ ਦੇਖਦੇ ਆ ਕਿੰਨੇ ਕੁ ਉੱਤੇ ਪਹੁੰਚੇ ਆ ਜਾਓ ਕਿੰਨੇ ਕੁ ਉੱਤੇ ਬੰਦੇ ਪਹੁੰਚੇ ਹੁਣ ਅੱਗੇ ਕਾ ਪਾ ਲਿਆ ਗਿਆ ਹਾਂਜੀ ਹਾਂਜੀ ਉਹ ਕੰਟਰੋਲ ਹੋ ਗਿਆ ਸਿਰਫ ਟੈਂਕਰ ਹੈਗਾ ਮੈਂ ਕਹਿ ਟੈਂਕਰ ਜਿਹਨਾਂ ਕੋ ਠੰਡਾ ਨਹੀਂ ਹੁੰਦਾ ਉਹਨੂੰ ਸਪਰੇਅ ਕਰਿਓ ਪਾਣੀ ਦੇ ਕਿਉਂਕਿ ਉਹਦਾ ਪਲਾਸ ਤੋਂ ਦਾ ਖਤਰਾ ਹੋਵੇਗਾ ਹੋਵੇ ਬਸ 100% ਬਾਕੀ ਦਾ ਸਾਰੇ ਪਾਸੇ ਸੈਕੂਰੀਟੀ ਲੋਕਾਂ ਦਾ ਬਹੁਤ ਨੁਕਸਾਨ ਹੋਇਆ ਜੀ ਉਹਦੇ ਲਈ ਕੋਈ ਮੁਆਵਜ਼ਾ ਵਗੈਰਾ ਫਿਰ ਕੀ ਉਹ ਵੀ ਕਰਾਂਗੇ ਅਸੀਂ ਲੋਕਾਂ ਲਈ ਖੜੇ ਆ ਲੋਕਾਂ ਲਈ ਆਪਾਂ ਕਰਾਂਗੇ ਜੀ ਜਿਹੜੇ ਪਿੰਡ ਦੇ ਲੋਕ ਆ ਯਾਰ ਕੋਈ ਸੁੱਖਾ ਨਾਮ ਦਾ ਗੱ ਦੀ ਡਿਟੇਲ ਤੱਕ ਇਹਦੀ ਇਨਵੈਸਟੀਗੇਸ਼ਨ ਹੋएगी ਕਿਉਂ ਹੋਇਆ ਕਿਉਂਕਿ ਅ ਜਿਹੜੀ ਜਾਨਾ ਹੈਗੀਆਂ ਬੜੀ ਕੀਮਤੀ ਹੁੰਦੀ ਹੈਗੀ ਆ ਉਹਨਾਂ ਦੀ ਕੋਈ ਕੀਮਤ ਨਹੀਂ ਲਗਾ ਸਕਦੇ ਜਿਹਦੇ ਪਿੱਛੇ ਜਿਹੜੇ ਬੰਦੇ ਦੀ ਜਿਹੜੇ ਸ਼ਖਸ ਦੀ ਵੀ ਕੋਈ ਗਲਤੀ ਹੋਈ ਉਹਨੂੰ ਬਖਸ਼ਿਆ ਨਹੀਂ ਜਾਊਗਾ ਜੀ ਮੈਂ ਤਾਂ ਹੁਣੇ ਪੁੱਛਾਂ ਲੇਕਿਨ ਸਾਡੀ ਜ਼ਿਲ੍ਹਾ ਇਨਵੈਸਟੀਗੇਸ਼ਨ ਇੱਥੇ ਖੜੀ ਹੈ ਐਸਜੀਐਮ ਸਾਹਿਬ ਤੋਂ ਲੈ ਕੇ ਸਾਰੇ ਪੁਲਿਸ ਔਰ ਇਹਨਾਂ ਨੇ ਆ ਕੇ ਸਿਚੁਏਸ਼ਨ ਨੂੰ ਕੰਟਰੋਲ ਕੀਤਾ ਜਿਹੜੀ ਹੈਪਨਿੰਗ ਹੋ ਗਈ ਸੀ ਉਹ ਤਾਂ ਦਾ ਕੈਸਾ ਜ਼ੋਰ ਸੀ ਲੇਕਿਨ ਉਹ ਨੂੰ ਕੰਟਰੋਲ ਕਰਨਾ ਸਾਡਾ ਫਰਜ਼ ਹੈਗਾ ਔਰ ਤੁਰੰਤ ਜਿਹੜੇ ਹੈਗੇ ਆ ਜਿੰਨੇ ਬੰਦੇ ਸੀਗੇ ਉਹਨੂੰ ਹਸਿਆ ਪਰ ਭੇਜਿਆ ਗਿਆ ਔਰ ਉਹ ਦੇਖਦੇ ਮੈਂ ਵੀ ਹੋਣੀ ਪਾਣਗੀ ਤੁਸੀਂ ਗੱਲ ਬਾਤ ਕੀਤੀਏ ਕਿ ਬੋਆ ਹਾਸਾ ਕਿੱਦਾਂ ਦਾ ਕਾਹਦੇ ਮੈਨੂੰ ਮੈਂ ਵੀ ਹੋਣੀ ਆਇਆ ਲੇਕਿਨ ਆਈਡੀਆ ਨਹੀਂ ਜਿਹੜਾ ਵੀ ਹੈਗਾ ਇਹਦੇ ਅੰਦਰ ਦੇਖਾਂਗੇ ਕੀ ਹੋ ਸਕਦਾ ਔਰ ਹਾਸਾ ਜਿਹੜਾ ਹੈਗਾ ਬੜਾ ਅਨਫੋਰਚੂਨੇਟਲੀ ਇਹ ਪਰੇ ਕੁਝ ਪਤਾ ਚੱਲੇ ਕਿ ਕਿੰਨੇ ਕੁ ਜਿਹੜੇ ਲੋਕ ਆਏ ਹੋਏ ਨੇ ਉਹ ਜਿੰਜਰ ਪਤਾ ਲੱਗਾ ਕਿੰਨੇ ਜੋ ਦੱਸ ਰਹੇ 7-8 ਬੰਦੇ ਸਕੇ ਫਟੜ ਹੈ ਜਿਹੜੇ ਚੁਲਸੇ ਹੈ ਲੇਕਿਨ ਡੈਫੀਨੇਟਲੀ ਪੂਰਾ ਤੁਹਾਨੂੰ ਜਿਹੜਾ ਹੈਗਾ ਪ੍ਰੈਸ ਵੀ ਜਿਹੜੀ ਹੈ ਡਿਲਾ ਐਡਮਿਨਿਸਟ੍ਰੇਸ਼ਨ ਦੱਸੇ ਫਟੜ ਹੈ ਐ ਕਿ ਸਿਰਫ ਅਜੇ ਤੱਕ ਸਿਰਫ ਆਈਡੀਆ ਲਗਾਇਆ ਜਾ ਸਕਦਾ ਹੈ ਸਾਰਾ ਕੁਝ ਅੰਡਰ ਇਨਵੈਸਟੀਗੇਸ਼ਨ ਹੈ ਅੰਡਰ ਇਨਵੈਸਟੀਗੇਸ਼ਨ ਹੈ ਉਸ ਤੋਂ ਬਾਅਦ ਹੀ ਪ੍ਰੋਪਰ ਤਫਤੀਸ਼ ਤੋਂ ਬਾਅਦ ਤੁਹਾਨੂੰ ਪੱਕੇ ਤੌਰ ਤੇ ਦੱਸ ਸਕਦੇ ਹਾਂ बट जमें सामने लग रहा है कि एक रोड एक्सीडेंट करके जी है आ, अग लगी है और हम तक भी पेशेंट साइड हॉस्पिटल ने बर्न इंजरीज उडमिटड ने कोई सीरीयस भी नहीं कोई लाइटली बर्न भी ने बट टीम सालरेडी उलर्ट कर दिखती गई थी जिमें सैसेज लगे उारे डॉक्टर साहब सारी मेडिकल फैसिलिटीज दवाई

ਰ ਇੱਕਦਮ ਫਾਇਰ ਨੂੰ 100% ਐਕਸਟਿੰਗੁਇਸ਼ ਕਰਕੇ ਹੋਰ ਕੋਈ ਗੈਸ ਦੇ ਰਿਮੇਨਿੰਗ 엘ਿਮੈਂਟਸ ਨਾ ਹੋਣ ਉਹਨੂੰ ਪੱਕਾ ਕਰਨ ਲਈ ਨਸਰਾਲਾ ਤੋਂ ਤੇ ਆਦਮਪੁਰ ਰੇਲੋ ਸਟੇਸ਼ਨ ਤੋਂ ਵੀ ਟੀਮਸ ਆਈਆਂ ਹੋਈਆਂ ਨੇ ਅਸੀਂ ਪਹਿਲਾਂ ਉਹ ਕਨਫਰਮ ਕਰਾਂਗੇ ਉਸ ਤੋਂ ਬਾਅਦ ਜਿਹੜੀ ਅਸੈਸਮੈਂਟ مالی ਨੁਕਸਾਨ ਦੀ ਉਹ ਚੱਲਦੀ ਰਹੇਗੀ ਤੇ ਬੰਦਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਏ ਮੈਡਮ ਕਾਰਨ ਕੀ ਹੋਇਆ ਮਤਲਬ ਹਾਸੇ ਦਾ ਕਾਰਨ ਕਿਸ ਦੇ ਦੇਖੋ ਜੀ ਸਾਰਾ ਕੁਝ ਇਨਵੈਸਟੀਗੇਸ਼ਨ ਤੋਂ ਬਾਅਦ ਸਾਹਮਣੇ ਆਏਗਾ ਲੇਕਿਨ ਜਿਵੇਂ ਤੁਸੀਂ ਦੇਖ ਰਹੇ ਹੋ ਇਸ ਦੇ ਲਈ ਤਾਂ ਲੱਗਦਾ ਹੈ ਕਿ ਐਕਸੀਡੈਂਟ ਕਰਕੇ ਜਿਹਦੇ ਵਿੱਚ ਗੈਸ ਟੈਂਕਰ ਇਨਵੋਲਡ ਸੀ ਉਹਦੇ ਕਰਕੇ ਗੈਸ ਏਮਿਟ ਹੋਈ ਹੈ ਤੇ ਇਹੋ ਇੱਕ ਲਾਸ ਵਾਰ ਹੈ ਜੋ ਵੀ ਲੋਕ ਸੀਗੇ ਆੜੇ ਤੋਂ ਵਾਲੇ ਰਹਿੰਦੇ ਪਏ ਸੀਗੇ ਜਾਂ ਇਹ ਤੋਂ ਸੜਕ ਤੋਂ ਹੀ ਜਿਹੜੇ ਕੀ ਪਾਸੋਂ ਕਰਦੇ ਪਏ ਸੀਗੇ ਦੇਖੋ ਜੀ ਜਿਸ ਸਮੇਂ ਤੇ ਇਨਸੀਡੈਂਟ ਹੋਇਆ ਇੱਦਾਂ ਲੱਗਦਾ ਹੈ ਕਿ ਇੱਥੇ ਦੇ ਰੈਜ਼ੀਡੈਂਸੀ ਨੇ ਲੇਕਿਨ ਬਾਕੀ ਉਜ ਪ੍ਰਵਾਸੀ ਮੈਮ ਬਿਲਕੁਲ ਕਰਦੇ ਆ ਤੁਸੀਂ ਦੇਖ ਰਹੇ ਹੋ ਸਾਰਾ ਇੰਡਸਟਰੀ ਦਾ ਏਰੀਆ ਹੈ ਕੁਝ ਪ੍ਰਵਾਸੀ ਲੋਕ ਜੀ ਸੀਗੇ ਬਾਕੀ ਮੌਕੇ ਤੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਉਸ ਤੋਂ ਬਾਅਦ ਸਾਰੀ ਜਾ ਰਹੀ ਮੈਮ بتایا ਜਾ ਰਿਹਾ ਕੋਈ ਸੁੱਖਾ ਨਾਮ ਦਾ ਜੋ ਵਿਅਕਤੀ ਯਹਾਂ ਪੇ ਰਹਿੰਦਾ ਥਾ ਉਹ ਇਲੀਗਲ ਸਿਲੰਡਰ ਭਰ ਰਹਾ ਥਾ ਉਹ ਟੈਂਕ ਤੋਂ ਵਹਾ ਜਾ ਰਹਾ ਥਾ ਯਹਾਂ ਪੇ ਦੇਰਾ ਸਭਾ ਤੁਹਾਨੂੰ ਆਫਟਰ ਇਨਵੈਸਟੀਗੇਸ਼ਨ ਤੋਂ ਡੀਟੇਲ ਦੇ ਵਿੱਚ ਦੱਸਿਆ ਰਿਹਾ ਹੈ ਮੈਡਮ ਥੋੜੀ ਜਿਮ ਪਹਿਲਾਂ ਵੀ ਹੋਇਆ ਥਾ